ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਹੁਣ ਜੇ ਦੇਖਿਆ ਜਾਵੇ ਕਿ ਇੱਕ ਵਾਰ ਫੇਰ ਪੰਜਾਬ ਕਾਂਗਰਸ ਦੇ ਵਿੱਚ ਜੰਗ ਛਿੜੀ ਹੋਈ ਦਿਖਾਈ ਦੇ ਰਹੀ ਹੈ। ਸੋ ਬਿਲਕੁਲ ਪੰਜਾਬ ਕਾਂਗਰਸ ਦੇ ਵਿੱਚ ਅਕਸਰ ਕਈ ਸਾਰੀ ਨੋਕ-ਝੋਕ, ਕਈ ਸਾਰੀ ਚੀਜ਼ਾਂ ਦੇਖਣ ਵਿੱਚ ਮਿਲਦੀਆਂ ਨੇ ਤੇ ਹੁਣ ਇੱਕ ਵਾਰ ਫੇਰ ਪੰਜਾਬ ਕਾਂਗਰਸ ਦੇ ਵਿੱਚ ਇੱਕ ਨਵੀਂ ਨੋਕ-ਝੋਕ ਦੇਖਣ ਚ ਆ ਰਹੀ ਹੈ, ਜਿਸ ਦੇ ਵਿੱਚ ਹੁਣ ਨਵੀਂ ਜੰਗ ਦੀ ਤਿਆਰੀ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਰਾਜਾ ਵੜਿੰਗ, ਉਸ ਤੋਂ ਬਾਅਦ ਸੰਦੀਪ ਜਾਖੜ, ਬਿਲਕੁਲ ਰਾਜਾ ਵੜਿੰਗ ਤੇ ਸੰਦੀਪ ਜਾਖੜ ਦੇ ਵਿਚਕਾਰ ਇੱਕ ਹੁਣ ਨਵਾਂ ਜੰਗ ਛਿੜੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਹੁਣ ਸੰਦੀਪ ਜਾਖੜ, ਵਿਧਾਇਕ ਸੰਦੀਪ ਜਾਖੜ ਜਿਹੜੇ ਨੇ ਚਾਚਾ ਸੁਨੀਲ ਜਾਖੜ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਕਈ ਸਾਰੇ ਇਲਜ਼ਾਮ ਜਿਹੜੇ ਨੇ ਰਾਜਾ ਵੜਿੰਗ ਤੇ ਪੰਜਾਬ ਕਾਂਗਰਸ ਤੇ ਲਗਾਏ ਨੇ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਕਈ ਸਾਰੇ ਸਵਾਲ ਚੱਕੇ ਨੇ, ਜਿਸ ਦੇ ਵਿੱਚ ਹੁਣ ਪੰਜਾਬ ਕਾਂਗਰਸ ਦੇ ਵਿੱਚ ਇਹ ਨਵਾਂ ਕਲੇਸ਼ ਜਿਹੜਾ ਹੈ ਦੇਖਣ ਨੂੰ ਆ ਰਿਹਾ ਹੈ ਤੇ ਚਾਚੇ ਤੇ ਸੁਨੀਲ ਜਾਖੜ ਤੇ ਯਾਨੀ ਕਿ ਕੁਝ ਸਵਾਲ ਚੱਕੇ ਗਏ ਸੀ, ਉਹਨਾਂ ਤੇ ਕੁਝ ਸਵਾਲ ਕੀਤੇ ਗਏ ਸੀ, ਜਿਸ ਦਾ ਭਤੀਜੇ ਸੰਦੀਪ ਜਾਖੜ ਨੇ ਹੁਣ ਰਾਜਾ ਵੜਿੰਗ ਨੂੰ ਜਵਾਬ ਦਿੱਤਾ ਹੈ ਤੇ ਇਸ ਦੇ ਨਾਲ ਹੀ ਪੰਜਾਬ ਕਾਂਗਰਸ ਦੇ ਵਿੱਚ ਨਵੀਂ ਜੰਗ ਜਿਹੜੀ ਹੈ ਛਿੜੀ ਹੋਈ ਦਿਖਾਈ ਦੇ ਰਹੀ ਹੈ। ਤੇ ਨਾਲ ਹੀ ਨਾਲ ਐਮਐਲਏ ਨੇ ਪ੍ਰਧਾਨ ਨੂੰ ਕਈ ਜਵਾਬ ਦਿੱਤੇ ਨੇ, ਟਵੀਟ ਰਾਹੀਂ ਕਈ ਸਾਰੇ ਜਵਾਬ ਦਿੱਤੇ ਨੇ ਤੇ ਚਾਚੇ ਦੇ ਹੱਕ ਦੇ ਵਿੱਚ ਇਹ ਜਿਹੜਾ ਕਿਹਾ ਜਾ ਸਕਦਾ ਇੱਕ ਸੁਨੀਲ ਜਾਖੜ ਯਾਨੀ ਕਿ ਚਾਚੇ ਦੇ ਹੱਕ ਦੇ ਵਿੱਚ ਖੜੇ ਦਿਖਾਈ ਦੇ ਰਹੇ ਨੇ ਸੰਦੀਪ ਜਾਖੜ। ਹਾਲਾਂਕਿ ਹੁਣ ਜਿਹੜੇ ਸੁਨੀਲ ਜਾਖੜ ਨੇ ਬੀਜੇਪੀ 'ਚ ਜਾ ਚੁੱਕੇ ਨੇ ਪਿਛਲੇ ਲੰਬੇ ਸਮੇਂ ਤੋਂ, ਜਦੋਂ ਚੋਣਾਂ ਹੋਈਆਂ ਸੀ, ਉਹ ਜਿਸ ਸਮੇਂ ਦੇਖਿਆ ਗਿਆ ਸੀ ਚਰਨਜੀਤ ਸਿੰਘ ਚੰਨੀ ਸੀਐਮ ਬਣੇ ਸੀ, ਉਸ ਵੇਲੇ ਹੀ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ, ਬੀਜੇਪੀ 'ਚ ਜਾ ਚੁੱਕੇ ਨੇ। ਹੁਣ ਇਸ ਤੋਂ ਬਾਅਦ ਇਸ ਦਾ ਜਵਾਬ ਦਿੰਦੇ ਹੋਏ ਇਸ ਵੇਲੇ ਕੁਝ ਸਵਾਲ ਚੱਕੇ ਗਏ ਸੀ ਤੇ ਹੁਣ ਇਸ ਦਾ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਸੰਦੀਪ ਜਾਖੜ, ਵਿਧਾਇਕ ਸੰਦੀਪ ਜਾਖੜ ਹੁਣ ਜਿਹੜੇ ਨੇ ਦੇਖਿਆ ਜਾ ਰਿਹਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਭਿੜਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਹਾ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਕਈ ਇਲਜ਼ਾਮ ਲਗਾਏ ਗਏ ਨੇ, ਕਈ ਸਮਝੌਤੇ ਕੀਤੇ ਗਏ ਨੇ, ਜਿਸ ਤੋਂ ਬਾਅਦ ਹੁਣ ਭਤੀਜੇ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਦਿੱਤਾ ਹੈ। ਜਵਾਬ ਦੇਣਗੇ ਹੁਣ ਤੇ ਕਾਂਗਰਸ ਪ੍ਰਧਾਨ ਖਿਲਾਫ ਜਿਹੜੀ ਹੈ ਖੁੱਲੀ ਜੰਗ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਹੈ, ਨਵਾਂ ਬਿਗੁਲ ਵਜਾ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਕਾਂਗਰਸ ਦੇ ਵਿੱਚ ਨਵੀਂ ਜੰਗ ਛਿੜੀ ਹੋਈ ਦਿਖਾਈ ਦੇ ਰਹੀ ਹੈ। ਸੋ ਬਿਲਕੁਲ ਜਿੱਥੇ ਹੁਣ ਰਾਜਾ ਵੜਿੰਗ ਤੇ ਉਸ ਤੋਂ ਬਾਅਦ ਸੰਦੀਪ ਜਾਖੜ, ਵਿਧਾਇਕ ਸੰਦੀਪ ਜਾਖੜ ਦੇ ਵਿਚਕਾਰ ਹੁਣ ਨਵੀਂ ਜੰਗ ਦੇਖੀ ਜਾ ਰਹੀ ਹੈ, ਯਾਨੀ ਕਿ ਪੰਜਾਬ ਕਾਂਗਰਸ ਦੇ ਵਿੱਚ ਇੱਕ ਵਾਰ ਫੇਰ ਨਵੇਂ ਜੰਗ ਦੀ ਤਿਆਰੀ ਦੇਖੀ ਜਾ ਰਹੀ ਹੈ। ਜਿਸ ਤੋਂ ਬਾਅਦ ਜਿਵੇਂ ਹੁਣ ਹਾਲਾਂਕਿ ਜੇ ਗੱਲ ਕੀਤੀ ਜਾਵੇ ਜਿੱਥੇ ਚਾਚਾ ਭਤੀਜਾ ਦੀ ਗੱਲ ਹੋ ਰਹੀ ਹੈ ਤੇ ਜਿਹੜੇ ਸੁਨੀਲ ਜਾਖੜ ਨੇ ਕਾਂਗਰਸ ਛੱਡ ਬੀਜੇਪੀ ਜੁਆਇਨ ਕਰ ਚੁੱਕੇ ਨੇ, ਪਰ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਵੀ ਦੇਖਿਆ ਜਾ ਰਿਹਾ ਕਿ ਕਾਂਗਰਸੀ ਵਿਧਾਇਕ ਤੇ ਕਾਂਗਰਸੀ ਪ੍ਰਧਾਨ ਆਪਸ ਦੇ ਵਿੱਚ ਭਿੜਦੇ ਹੋਏ ਦਿਖਾਈ ਦੇ ਰਹੇ ਨੇ ਤੇ ਨਾਲ ਹੀ ਨਾਲ ਜਿਹੜਾ ਸੰਦੀਪ ਜਾਖੜ ਨੇ ਉਹ ਚਾਚੇ ਦੇ ਹੱਕ ਦੇ ਵਿੱਚ, ਯਾਨੀ ਕਿ ਸੁਨੀਲ ਜਾਖੜ ਦੇ ਹੱਕ ਦੇ ਵਿੱਚ ਖੜੇ ਹੋਏ ਦਿਖਾਈ ਦਿੱਤੇ ਨੇ ਤੇ ਉਹਨਾਂ ਨੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਜਿਹੜੇ ਨੇ ਕਈ ਗੱਲ ਕਹੀ ਹੈ, ਕਈ ਚੀਜ਼ਾਂ ਕਹੀਆਂ ਨੇ, ਜਿਸ ਤੋਂ ਬਾਅਦ ਹੁਣ ਨਵਾਂ ਵਿਗੁਲ ਵੱਜਿਆ ਹੈ ਕਾਂਗਰਸ ਦੇ ਵਿੱਚ ਜੰਗ ਦਾ। ਤੇ ਕਾਂਗਰਸ ਦੇ ਵਿੱਚ ਜੰਗ ਦੀ ਜੇ ਗੱਲ ਕਰੀਏ, ਅਕਸਰ ਕਈ ਸਾਰੇ ਜੰਗ ਦੇਖੇ ਜਾ ਰਹੇ ਨੇ, ਚਾਹੇ ਕਿ ਉਹ ਇਸ ਦੇ ਵਿੱਚ ਹੋਣ ਵਾਲੇ ਕੰਮ ਨੂੰ ਲੈ ਕੇ ਹੋਵੇ ਤੇ ਚਾਹੇ ਹੋਰ ਚੀਜ਼ਾਂ ਨੂੰ ਲੈ ਕੇ। ਤੇ ਪੰਜਾਬ ਕਾਂਗਰਸ ਦੇ ਵਿੱਚ ਕਈ ਸਾਰੀ ਇਸ ਵੇਲੇ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ ਤੇ ਹੁਣ ਜਿਹੜੀ ਇੱਕ ਹੋਰ ਕਾਂਗਰਸੀ ਹੀ ਕਾਂਗਰਸ ਦੇ ਖਿਲਾਫ ਨਵੇਂ ਜੰਗ ਦੀ ਵਿਗੁਲ ਵਜਾਉਂਦੇ ਹੋਏ ਜੋ ਦਿਖਾਈ ਦੇ ਰਹੇ ਨੇ, ਕਾਫੀ ਇਸ ਨੂੰ ਹੈਰਾਨ ਕਰ ਦੇਣ ਵਾਲੀ ਗੱਲ ਹੈ। ਤੇ ਜਿਸ ਤੋਂ ਬਾਅਦ ਹੁਣ ਸੁਨੀਲ ਜਾਖੜ ਨੂੰ ਲੈ ਕੇ ਸੰਦੀਪ ਜਾਖੜ ਨੇ ਰਾਜਾ ਵੜਿੰਗ ਤੇ ਨਵਾਂ ਤੰਜ ਕੱਸਿਆ ਹੈ, ਨਵੀਂ ਚੀਜ਼ਾਂ ਬੋਲੀਆਂ ਨੇ ਤੇ ਇਸ ਨੂੰ ਲੈ ਕੇ ਹੁਣ ਕਾਂਗਰਸ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਜੋ ਰਾਜਾ ਵੜਿੰਗ ਦੇ ਨੂੰ ਲੈ ਕੇ, ਯਾਨੀ ਕਿ ਪੰਜਾਬ ਪ੍ਰਦੇਸ਼ ਦੇ ਕਾਂਗਰਸ ਪ੍ਰਧਾਨ ਨੂੰ ਲੈ ਕੇ ਕਾਫੀ ਜੋ ਤੰਜ ਕੱਸਿਆ ਹੈਗਾ, ਇਸ ਨੂੰ ਲੈ ਕੇ ਹੁਣ ਕੀ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਜਿਹੜਾ ਹੈ ਹੋਣ ਵਾਲੀਆਂ ਚੋਣਾਂ, ਜੋ ਚੋਣਾਂ ਹੋਈਆਂ ਸੀ ਅੱਜ ਤੋਂ ਕੁਝ ਸਮੇਂ ਪਹਿਲਾਂ, ਜਦੋਂ ਕੈਪਟਨ ਸਰਕਾਰ ਬਦਲ ਕੇ ਚੰਨੀ ਸਰਕਾਰ ਆਈ ਸੀ, ਤੇ ਉਸ ਵੇਲੇ ਦੀਆਂ ਇਹ ਗੱਲਾਂ ਜੋ ਹੁਣ ਨਿਕਲ ਕੇ ਆ ਰਹੀਆਂ ਨੇ। ਹੁਣ ਉਸ ਤੋਂ ਬਾਅਦ ਦੇਖਿਆ ਗਿਆ ਸੀ ਸੁਨੀਲ ਜਾਖੜ ਨੇ ਸਰਕਾਰ ਕਾਂਗਰਸ ਛੱਡ ਕੇ ਉਹ ਬੀਜੇਪੀ 'ਚ ਚਲੇ ਗਏ ਸੀ। ਉਸ ਤੋਂ ਬਾਅਦ ਕਈ ਸਾਰੀਆਂ ਗੱਲਾਂ ਕਹੀਆਂ ਗਈਆਂ ਸੀ ਉਹਨਾਂ ਦੇ ਵੱਲੋਂ ਤੇ ਰਾਜਾ ਵੜਿੰਗ ਦੇ ਵੱਲੋਂ, ਤੇ ਹੁਣ ਭਤੀਜੇ ਵੱਲੋਂ ਇਸ ਦਾ ਸਾਰਾ ਜਵਾਬ ਦਿੱਤਾ ਗਿਆ ਹੈ। ਤੇ ਹੁਣ ਇਹ ਜੰਗ ਕਿੱਥੇ ਜਾ ਕੇ ਰੁਕਦੀ ਹੈ, ਕਈ ਚੀਜ਼ਾਂ ਜੋ ਹੈ ਕਿੱਥੇ ਜਾ ਕੇ ਖਤਮ ਹੁੰਦੀ ਹੈ, ਕਾਫੀ ਦੇਖਣ ਵਾਲੀ ਗੱਲ ਹੋਏਗੀ। ਤੇ ਨਾਲ ਹੀ ਨਾਲ ਅਸੀਂ ਤੁਹਾਨੂੰ ਸਾਰੀਆਂ ਚੀਜ਼ਾਂ ਸਾਂਝਾ ਕਰਦੇ ਰਵਾਂਗੇ, ਉਦੋਂ ਤੱਕ ਬਣੇ ਰਹੋ ਸਾਡੇ ਨਾਲ।